ਨੰਗਲ ਦੇ ਕਰੀਬੀ ਪਿੰਡ ਬਬੌਰ ਸਾਹਿਬ ਦੇ ਚੋਅ ਵਿੱਚੋਂ ਨੀਲ ਗਾਂ ਦੇ ਛੋਟੇ ਜ਼ਖਮੀ ਬੱਚੇ ਨੂੰ ਜੰਗਲੀ ਜੀਵ ਵਿਭਾਗ ਦੇ ਮੁਲਾਜ਼ਮਾਂ ਵੱਲੋਂ ਬਚਾ ਕੇ ਜੰਗਲੀ ਜੀਵ ਸੁਰੱਖਿਆ ਕੇਂਦਰ ਵਿਖੇ ਲਿਆਂਦਾ ਗਿਆ। ਗੱਲਬਾਤ ਕਰਦਿਆਂ ਵਨਗਾਰਡ ਜਸਵੀਰ ਨੇ ਦੱਸਿਆ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਸੀ ਕਿ ਚੋਅ ਦੇ ਵਿੱਚ ਨੀਲ ਗਾਂ ਦਾ ਇੱਕ ਛੋਟਾ ਬੱਚਾ ਜ਼ਖਮੀ ਹਾਲਾਤ ਦੇ ਵਿੱਚ ਪਿਆ ਹੋਇਆ ਹੈ, ਜਿਸ ਤੋਂ ਬਾਅਦ ਉਹ ਮੌਕੇ ਉੱਤੇ ਪਹੁੰਚੇ ਤੇ ਉਹਨਾਂ ਵੇਖਿਆ ਕਿ ਉਸ ਦੇ ਜ਼ਖਮਾਂ ਦੇ ਵਿੱਚ ਕੀੜੇ ਪਏ ਹੋਏ ਸਨ। ਮੁਲਾਜ਼ਮਾਂ ਦੇ ਵੱਲੋਂ ਉਸ ਨੂੰ ਹਸਪਤਾਲ ਲਿਜਾਂਦਾ ਗਿਆ, ਜਿੱਥੇ ਉਸ ਦਾ ਇਲਾਜ ਕਰਾਉਣ ਤੋਂ ਬਾਅਦ ਉਸ ਨੂੰ ਜੰਗਲੀ ਜੀਵ ਸੁਰੱਖਿਆ ਕੇਂਦਰ ਵਿਖੇ ਲਿਆਂਦਾ ਗਿਆ ਤੇ ਉਸ ਨੂੰ ਦੁੱਧ ਵੀ ਪਿਲਾਇਆ ਗਿਆ। ਉਹਨਾਂ ਕਿਹਾ ਕਿ ਇਸ ਨੂੰ ਤੰਦਰੁਸਤ ਹੋਣ ਤੱਕ ਇੱਥੇ ਹੀ ਰੱਖਿਆ ਜਾਵੇਗਾ ਤੇ ਜਦੋਂ ਇਹ ਪੂਰਨ ਤੰਦਰੁਸਤ ਹੋ ਜਾਵੇਗਾ, ਇਸ ਨੂੰ ਮੁੜ ਉਸੇ ਥਾਂ ਦੇ ਉੱਤੇ ਛੱਡ ਦਿੱਤਾ ਜਾਵੇਗਾ। ਵੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਕਹਿਣਾ ਹੈ
ਮੈਂ ਜਸਵੀਰ ਸਿੰਘ ਵਣਗੜ੍ਹ। ਜਿਹੜਾ ਇਹ ਆਪਣਾ ਨੀਲ ਗਾਂ ਦਾ ਅਹ, ਜਿਹੜਾ ਬੱਚਾ ਇਹ ਮੇਲ, ਇਹ ਸਾਨੂੰ ਮਤਲਬ ਇਨਫੋਰਮੇਸ਼ਨ ਸਵੇਰੇ ਮਿਲੀ ਸੀ ਜੀ ਆਪਣਾ ਕਿ ਆਪਣਾ ਭੰਬੋਰ ਸਾਹਿਬ ਦੇ ਕੋਲ ਪਿੰਡ ਦੇ ਨਾਲ ਚੋਏ ਦੇ ਵਿੱਚ ਮਤਲਬ ਇਹ ਮਤਲਬ ਪਿਆ ਸੀ ਬੱਚਾ, ਤੇ ਅ, ਮਤਲਬ ਉੱਥੋਂ ਹੀ ਕਿਸੇ ਪ੍ਰਵਾਸੀ ਨੇ ਮਤਲਬ ਅ, ਮਤਲਬ ਪਿੰਡ ਦੇ ਮ- ਬੰਦੇ ਨੇ ਮਤਲਬ ਦੱਸਿਆ ਕਿ ਉਹ ਆਪਣਾ ਜਿਹੜਾ ਬੱਚਾ ਹੈ ਉਹ ਖੱਡ ਦੇ ਵਿੱਚ ਪਿਆ ਹੈ। ਉਹਨਾਂ ਨੇ ਸਾਨੂੰ ਟੈਲੀਫੋਨ ਸੰਦੇਸ਼ ਰਾਹੀਂ ਅ, ਤਾਲਮੇਲ ਕੀਤਾ ਤੇ ਤਾਲਮੇਲ ਕਰਨ ਉਪਰੰਤ ਜਿਹੜੇ ਅ- ਅਸੀਂ ਜਾ ਕੇ ਉੱਥੇ ਮੌਕੇ ਤੇ ਇਹਨੂੰ ਰੈਸਕਿਊ ਕਰਕੇ ਉਸ ਤੋਂ ਬਾਅਦ ਜਦੋਂ ਆਪਾਂ ਦੇਖਿਆ ਤਾਂ ਇਹਦੇ ਨਾ ਮਤਲਬ ਜਿਹੜੇ ਸੂਤ ਆ, ਸੂਤਾਂ ਦੇ ਵਿੱਚ ਨਾ ਮਤਲਬ ਜ਼ਖਮ ਹੋਏ ਹੋਏ ਸੀ, ਮਤਲਬ ਕੀੜੇ ਵਗੈਰਾ ਪਏ ਹੋਏ ਸੀ। ਉਸ ਤੋਂ ਬਾਅਦ ਆਪਾਂ ਇਹਨੂੰ ਬਰਾਰੀ ਹਸਪਤਾਲ ਲੈ ਕੇ ਗਏ, ਉੱਥੇ ਇਹਦਾ ਪ੍ਰੋਪਰਲੀ ਇਲਾਜ ਕਰਾਇਆ। ਮਤਲਬ ਡਾਕਟਰ ਸਾਹਿਬ ਨੇ ਇੰਜੈਕਸ਼ਨ ਵਗੈਰਾ ਜੋ ਵੀ ਲਗਵਾਉਣੇ ਸੀ ਲਗਾਏ ਤੇ ਕੀੜੇ ਵਗੈਰਾ ਕੱਢ ਦਿੱਤੇ ਸਾਫ਼ ਕਰਕੇ ਬਿਲਕੁਲ। ਉਹਨਾਂ ਨੇ ਮਤਲਬ ਮ, ਪੱਟੀ ਵਗੈਰਾ ਉਹ ਕਰ ਦਿੱਤੀ ਹੈ ਕਰ ਦਿੱਤੀ। ਉਸ ਤੋਂ ਬਾਅਦ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਇੱਥੇ ਸੈਂਟਰ ਲਿਆਏ ਆ ਤੇ ਸੈਂਟਰ ਲਿਆ ਕੇ ਆਪਾਂ ਇਹਨਾਂ ਨੂੰ ਆਪਣਾ ਦੁੱਧ ਵਗੈਰਾ ਪਿਲਾਉਣ ਦੀ ਵੀ ਮ, ਕੋਸ਼ਿਸ਼ ਕਰ ਰਹੇ ਹਾਂ। ਤੇ ਜਦੋਂ ਵੀ ਇਹ ਮਤਲਬ ਬੱਚਾ ਬਿਲਕੁਲ ਮਤਲਬ ਠੀਕ ਹੋ ਜਾਊਗਾ, ਠੀਕ ਹੋਣ ਤੋਂ ਬਾਅਦ ਆਪਾਂ ਇਹਨੂੰ ਮਤਲਬ ਜਿਸ ਜਗ੍ਹਾ ਤੋਂ ਅਸੀਂ ਲੈ ਕੇ ਆਏ ਹਾਂ ਉੱਥੇ ਹੀ ਗਰੁੱਪ ਦੇ ਵਿੱਚ ਆਪਾਂ ਇਹਨੂੰ ਵਾਪਸ ਮਤਲਬ ਮਿਲਾ ਦਾਂਗੇ ਜੀ।
ਇਹਦੀ ਕਿੰਨੀ ਕੁ ਏਜ ਹੋਣੀ ਸਰ?
ਇਹਦੀ ਏਜ ਹੋਊਗੀ ਜੀ ਆਪਣੇ ਅਮ, ਮੰਨ ਕੇ ਚੱਲੋ ਜੀ ਵੀਹ ਵੀਹ ਬਾਈ ਕੁ ਦਿਨ ਦਾ ਹੋਊਗਾ ਜੀ ਬੱਚਾ।
ਵੀਹ ਬਾਈ ਦਿਨ ਦਾ।
ਹਾਂਜੀ।